ਪ੍ਰਤਾਪ ਸਿੰਘ ਬਾਜਵਾ ਪੰਜਾਬ ਵਿਧਾਨ ਸਭਾ 'ਚ ਪ੍ਰਤਪੱਖ ਦੇ ਨੇਤਾ ਨੇ ਤੇ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਸੰਤ ਬਲਵੀਰ ਸਿੰਘ ਸੀਚੇਵਾਲ ਪਦਮ ਸ਼੍ਰੀ ਨੇ। ਸੰਤ ਬਲਵੀਰ ਸਿੰਘ ਸੀਚੇਵਾਲ ਉਹ ਨੇ ਜਿਨ੍ਹਾਂ ਨੇ ਗੁਰੂ ਦੀ ਨਗਰੀ ਦੇ ਵਿੱਚ ਕਾਲੀ ਬੇਈ ਨੂੰ ਸਾਫ਼ ਕਰ ਦਿੱਤਾ। ਬਲਵੀਰ ਸਿੰਘ ਸੀਚੇਵਾਲ ਨੂੰ ਕਿਹੜੀ ਕਾਂਗਰਸ ਸਰਕਾਰ ਨੇ ਏਡ ਦਿੱਤੀ? ਮੇਰੇ ਨਾਲ ਗੱਲ ਕਰ ਲੈਣ, ਕੱਢ ਕੇ ਲਿਆਣ ਕਿ ਕਾਂਗਰਸ ਸਰਕਾਰਾਂ ਨੇ ਪੈਸਾ ਦਿੱਤਾ, ਧੇਲੀ ਦਿੱਤੀ ਨਹੀਂ ਤੇ ਅਸੀਂ ਢੋਲ ਵਜਾਣ ਆ ਗਏ ਆ। ਆ ਬਾੜ ਆਈ ਜਿਹੜੀ ਆਪਣੀ ਧੁੱਸੀ ਬਾਂਧ ਵਾਲਾ ਟੁੱਟਿਆ, ਬਲਵੀਰ ਸਿੰਘ ਸੀਚੇਵਾਲ ਉਸ ਬੰਨ ਨੂੰ ਬਣਾਉਣ ਲਈ ਭਰੀ ਗਰਮੀ ਦੇ ਵਿੱਚ ਖੜੇ ਰਹੇ ਤੇ ਬੰਨ ਆਪਣੇ ਹੱਥਾਂ ਨਾਲ ਸੰਗਤ ਨਾਲ ਬਣਾਇਆ। ਇਹਨਾਂ ਨੂੰ ਕਹ ਬਣਾ ਕੇ ਦਿਖਾ ਦਿਓ, ਇਹ ਤਾਂ ਵੇਖਣ ਹੀ ਨਹੀਂ ਆਏ ਯਾਰ। ਪਹਿਲਾਂ ਦੇਖਣਾ ਚਾਹੀਦਾ ਉਹਨਾਂ ਦੇ ਕਦਰਾਂ ਤੇ ਕੰਮਾਂ ਦੀ ਕਿੰਨੀ ਕਦਰਾਂ ਕੀਮਤਾਂ ਦੇਖਣਾ ਚਾਹੀਦਾ, ਸ਼ਖਸੀਅਤ ਨੇ ਕਿੰਨੇ ਉੱਚੇ ਉੱਚੇ ਕੰਮ ਕੀਤੇ ਆ ਤੇ ਇਹਦਾ ਕਿਰਦਾਰ ਕੀ ਹੈ, ਤੇ ਫਿਰ ਬੋਲਣਾ ਚਾਹੀਦਾ। ਆਪ ਕੁਝ ਕਰਨਾ ਨਹੀਂ ਤੇ ਦੂਜਿਆਂ ਨੂੰ ਕਰਨ ਨਹੀਂ ਦੇਣਾ।
ਲੰਘੇ ਦਿਨ ਤੋਂ ਪ੍ਰਤਾਪ ਸਿੰਘ ਬਾਜਵਾ ਦਾ ਇੱਕ ਬਿਆਨ ਚਰਚਾਵਾਂ ਦਾ ਕੇਂਦਰ ਬਣ ਗਿਆ ਹੈ। ਐਮਪੀ ਔਰ ਬਾਬਾ ਬਲਬੀਰ ਸਿੰਘ ਸੀਚੇਵਾਲ, ਉਹਨਾਂ ਦੇ ਉੱਤੇ ਇਹ ਬਿਆਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਦਾ, ਇਹਦੇ ਬਾਰੇ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੈ ਕਿਉਂਕਿ ਬਹੁਤ ਵੱਡਾ ਐਲੀਗੇਸ਼ਨ ਉਹਨਾਂ ਨੇ ਲਗਾ ਦਿੱਤਾ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ surinderpal ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਆਮ ਤੌਰ ਦੇ ਉੱਤੇ ਪ੍ਰਤਾਪ ਸਿੰਘ ਬਾਜਵਾ ਨੂੰ ਕਿਸੇ ਨੇ ਇੰਨਾ ਡਿਸਟਰਕਟਿਵ ਬਿਆਨ ਦਿੰਦਿਆਂ ਸ਼ਾਇਦ ਹੀ ਦੇਖਿਆ ਹੋਵੇ, ਪਰ ਐਤਕੀ ਤਾਂ ਉਹਨਾਂ ਨੇ ਸਿੱਧਾ ਹੀ ਕਹਿ ਦਿੱਤਾ ਕਿ who is Seechewal. ਤੁਸੀਂ ਦੱਸੋ, who is Seechewal?
ਜੇ ਪ੍ਰਤਾਪ ਸਿੰਘ ਬਾਜਵਾ ਪੰਜਾਬ ਵਿਧਾਨ ਸਭਾ 'ਚ ਪ੍ਰਤਪੱਖ ਦੇ ਨੇਤਾ ਨੇ ਤੇ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਸੰਤ ਬਲਵੀਰ ਸਿੰਘ ਸੀਚੇਵਾਲ ਪਦਮ ਸ਼੍ਰੀ ਨੇ। ਸੰਤ ਬਲਵੀਰ ਸਿੰਘ ਸੀਚੇਵਾਲ ਉਹ ਨੇ ਜਿਨ੍ਹਾਂ ਨੇ ਗੁਰੂ ਦੀ ਨਗਰੀ ਦੇ ਵਿੱਚ ਕਾਲੀ ਬੇਈ ਨੂੰ ਸਾਫ਼ ਕਰ ਦਿੱਤਾ। ਉਸ ਗੁਰੂ ਗੁਰੂ ਦੀ ਆਪਾਂ ਬੇਈ ਕਹਿੰਦੇ ਹਾਂ ਉਹਨੂੰ, ਉਹਨੂੰ ਉਹਨਾਂ ਨੇ ਕਾਲੀ ਬੇਈ ਨੂੰ ਸਾਫ਼ ਕਰ ਦਿੱਤਾ ਤੇ ਅੱਜ ਉੱਥੇ ਮੋਟਰ ਬੋਟ ਚਲਦੀਆਂ, ਅੰਦਰ ਉੱਥੇ ਵਾਟਰ ਬਰਡਸ ਤੁਹਾਨੂੰ ਜਿਹੜੇ ਪਾਣੀ ਵਾਲੇ ਪੰਛੀ ਨੇ ਉਹ ਤੁਹਾਨੂੰ ਤੈਰਦੇ ਦਿਖਦੇ ਨੇ ਤੇ ਬਾਬੇ ਦੀ ਨਗਰੀ ਨੂੰ ਸੁੰਦਰ ਬਣਾ ਦਿੱਤਾ। ਤੇ ਇਹਨਾਂ ਨੂੰ ਜੇ ਗੁਰੂ ਨਾਨਕ ਦੇਵ ਜੀ ਦੀ ਨਗਰੀ ਨੂੰ ਸੁੰਦਰ ਬਣਾਉਣ ਵਾਲੇ ਦਾ ਨਾਂ ਨਹੀਂ, ਸੋਹਣਾ ਬਣਾਉਣ ਵਾਲੇ ਦਾ ਨਾਂ ਹੀ ਨਹੀਂ ਪਤਾ ਤੇ ਉਹਦੇ ਬਾਰੇ ਨਹੀਂ ਪਤਾ, ਤੇ ਫਿਰ ਮੈਂ ਕਹਿੰਦਾ ਇਹ ਪੰਜਾਬ ਇਹਨਾਂ ਦੇ ਹੱਥ 'ਚ ਨਹੀਂ ਆਉਣਾ ਚਾਹੀਦਾ। ਪੰਜਾਬ ਦੇ ਬਾਰੇ ਇਹਦਾ ਮਤਲਬ ਇਹਨਾਂ ਨੂੰ ਕੁਝ ਨਹੀਂ ਪਤਾ। ਇਹਨਾਂ ਨੂੰ ਇਹ ਹੀ ਨਹੀਂ ਪਤਾ ਡਾਕਟਰ ਏ ਪੀ ਜੇ ਅਬਦੁਲ ਕਲਾਮ ਜਦੋਂ ਹਿੰਦੁਸਤਾਨ ਦੇ ਰਾਸ਼ਟਰਪਤੀ ਸੀ, ਉਹ ਖਾਸ ਤੌਰ ਤੇ ਬਲਵੀਰ ਸਿੰਘ ਸੀਚੇਵਾਲ ਹੋਰਾਂ ਦੇ ਕਾਲੀ ਬੇਈ ਦੇ ਉਸ ਪ੍ਰੋਜੈਕਟ ਨੂੰ ਦੇਖਣ ਆਏ ਸੀ। ਮੈਨੂੰ ਇਹ ਦੱਸਣ ਪ੍ਰਤਾਪ ਸਿੰਘ ਬਾਜਵਾ, ਮੈਂ ਇਹਨਾਂ ਕੋਲ ਸਵਾਲ ਪੁੱਛਣਾ, ਪੰਜਾਬ ਦੇ ਲੋਕ ਸੰਪਰਕ ਮੰਤਰੀ ਰਹੇ ਨੇ, ਪੰਜਾਬ 'ਚ ਲੋਕ ਸਭਾ ਦੇ ਮੈਂਬਰ ਰਹੇ ਨੇ, ਬਲਵੀਰ ਸਿੰਘ ਸੀਚੇਵਾਲ ਨੂੰ ਕਿਹੜੀ ਕਾਂਗਰਸ ਸਰਕਾਰ ਨੇ ਏਡ ਦਿੱਤੀ ਹੈ? ਮੇਰੇ ਨਾਲ ਗੱਲ ਕਰ ਲੈਣ, ਕੱਢ ਕੇ ਲਿਆਣ ਕਿ ਕਾਂਗਰਸ ਸਰਕਾਰਾਂ ਨੇ ਪੈਸਾ ਦਿੱਤਾ, ਧੇਲੀ ਦਿੱਤੀ ਨਹੀਂ ਤੇ ਅਸੀਂ ਢੋਲ ਵਜਾਣ ਆ ਗਏ ਹਾਂ। ਪਹਿਲਾਂ ਤਾਂ ਇਹ ਦੇਖੋ ਬਈ ਉਹਨਾਂ ਨੇ ਆਪਣੇ ਕੋਲੋਂ ਪੈਸਾ ਲਾ ਕੇ ਆਪਣੀ ਸੰਗਤ ਦੇ ਨਾਲ ਜ਼ਹਿਰੀਲੀ ਬੂਟੀ ਆਪ ਛੱਪੜ 'ਚ ਵੱਢ ਕੇ ਵੜ ਕੇ ਕੱਢੀ। ਇਹਨਾਂ ਨੂੰ ਕਹੋ ਹਾਂ ਬਰਸਾਤ ਦੇ ਪਾਣੀ 'ਚ ਕਿਤੇ ਸੜਕਾਂ 'ਤੇ ਹੀ ਖੜੇ ਹੋ ਕੇ ਦਿਖਾ ਦੇਣ।
ਇਹ ਇਹ ਲਗਜ਼ਰੀ ਗੱਡੀਆਂ 'ਚ ਘੁੰਮਣ ਵਾਲੇ ਲੀਡਰ ਨੇ, ਇਹ ਸ਼ਹਿਜ਼ਾਦੇ ਨੇ, ਰਹੀਸਜ਼ਾਦੇ ਨੇ। ਇਹਨਾਂ ਨੂੰ ਥੋੜ੍ਹਾ ਪਤਾ ਜ਼ਮੀਨੀ ਪੱਧਰ ਦੇ ਉੱਤੇ ਛੱਪੜ ਦੇ ਵਿੱਚ ਕਿੰਨੇ ਦਿਨ ਕੀੜੇ ਮਕੌੜਿਆਂ 'ਚ ਸੰਤ ਸੀਚੇਵਾਲ ਆਪ ਲੱਗੇ ਰਹੇ। ਇਹਨਾਂ ਨੂੰ ਉਹ ਦਿਨ ਨਹੀਂ ਪਤਾ ਜਦੋਂ ਆ ਬਾੜ ਆਈ ਹੈ ਪਿੱਛੇ, ਡੀਸੀ ਬਰਿੰਦਰ ਸ਼ਰਮਾ ਇੱਥੇ ਸੀਗੇ ਤੇ ਗੁਰਪ੍ਰੀਤ ਭੁੱਲਰ ਪੁਲਿਸ ਕਮਿਸ਼ਨਰ ਸੀਗੇ। ਆ ਬਾੜ ਆਈ ਜਿਹੜੀ ਆਪਣੀ ਧੁੱਸੀ ਬਾਂਧ ਵਾਲਾ ਟੁੱਟਿਆ ਤੇ ਬਲਵੀਰ ਸਿੰਘ ਸੀਚੇਵਾਲ ਦੀ ਸੰਗਤ ਦੇ ਬਲਵੀਰ ਸਿੰਘ ਸੀਚੇਵਾਲ ਉਸ ਬੰਨ੍ਹ ਨੂੰ ਬਣਾਉਣ ਲਈ ਭਰੀ ਗਰਮੀ ਦੇ ਵਿੱਚ ਜਦੋਂ ਅਠੱਤੀ ਡਿਗਰੀ ਤਾਪਮਾਨ ਸੀ ਖੜ੍ਹੇ ਰਹੇ ਤੇ ਬੰਨ੍ਹ ਆਪਣੇ ਹੱਥਾਂ ਨਾਲ ਸੰਗਤ ਨਾਲ ਬਣਾਇਆ। ਇਹਨਾਂ ਨੂੰ ਕਹ ਬਣਾ ਕੇ ਦਿਖਾ ਦਿਓ। ਇਹ ਤਾਂ ਵੇਖਣ ਹੀ ਨਹੀਂ ਆਏ ਯਾਰ, ਇਹ ਵੇਖਣ ਹੀ ਨਹੀਂ ਆਏ ਮੌਕੇ ਤੇ। ਮੈਂ ਤਾਂ ਜਾਂਦਾ ਰਿਹਾ ਲੋਹੀਆਂ ਵਾਲੇ ਸ਼ਾਹਕੋਟ, ਇਹ ਤਾਂ ਵੇਖਣ ਵੀ ਨਹੀਂ ਆਏ ਮੌਕੇ ਤੇ, ਸੰਗਤ ਦੀ ਮਦਦ ਕਰਨ ਨਹੀਂ ਆਏ। ਫਿਰ ਇਹ ਦੱਸੋ ਹੁਣ ਪਿੱਛੇ ਆ ਕਪੂਰਥਲੇ ਜਿਹੜਾ ਉਹ ਬੰਨ੍ਹ ਟੁੱਟਿਆ, ਕਪੂਰਥਲੇ ਤੋਂ ਅੱਗੇ ਜਾ ਕੇ ਜਿਹੜਾ ਪਾਣੀ ਆਇਆ ਉੱਧਰਲੇ ਪਾਸੇ ਸਾਰਾ, ਉਹ ਸਾਰਾ ਬੰਨ੍ਹ ਕਿਹਨੇ ਭਰਿਆ? ਪੰਜਾਬ ਦੀ ਸਰਕਾਰ ਕੋਲ ਉਹਦਾ ਬੰਨ੍ਹ ਭਰਨ 'ਚ ਹੀ ਉਹ ਪੰਦਰਾਂ ਦਿਨ ਮਹੀਨਾ ਲੱਗ ਜਾਵੇ। ਕਿਹਨੇ ਭਰਿਆ ਬੰਨ੍ਹ? ਸੀਚੇਵਾਲ ਨੇ ਪਾੜ ਭਰਿਆ ਸਾਰਾ, ਉਹਦੀ ਸੰਗਤ ਨੇ ਭਰਿਆ। ਤੇ ਆਪਾਂ ਅੱਜ ਕਹੀਏ ਹੂਈ ਸੀਚੇਵਾਲ, ਉਹ ਸੀਚੇਵਾਲ ਹੈ ਜਿਹਨੇ ਪੰਜਾਬ ਦੇ ਦੋ ਸੌ ਪਿੰਡਾਂ ਦੇ ਵਿੱਚ ਇੱਕ ਛੱਪੜ ਤੋਂ ਖੇਤੀਬਾੜੀ ਦਾ ਪਾਣੀ ਤਿਆਰ ਕੀਤਾ। ਸ਼ਲਾਘਾ ਕਰੋ ਯਾਰ, ਸ਼ਲਾਘਾ ਕਰੋ, ਸਗੋਂ ਉਹਨਾਂ ਨੂੰ ਕਹੋ ਬਈ ਇਹਨਾਂ ਦੇ ਕੀਤੇ ਹੋਏ ਕੰਮਾਂ ਤੋਂ ਸਿੱਖਿਆ ਲਈਏ। ਤੇ ਪੰਜਾਬ ਸਰਕਾਰ ਹੁਣ ਤੁਸੀਂ ਦੇਖੋ ਦੋ ਉਹਦੇ 'ਚ ਆਪਣੇ ਇੱਥੇ ਇੱਕ ਕੀੜੀ ਪਿੰਡ ਵੀ ਹੈ, ਕਾਦੀਆਂ ਵਾਲੀ ਵੀ ਹੈ। ਇਹ ਪਿੰਡਾਂ 'ਚ ਜਾ ਕੇ ਇੱਕ ਵਾਰ ਦੇਖਣਾ ਚਾਹੀਦਾ। ਮੈਂ ਤੁਹਾਨੂੰ ਵੀ ਕਹੂੰਗਾ ਤੁਸੀਂ ਜ਼ਰੂਰ ਇੱਕ ਪ੍ਰੈਕਟੀਕਲ ਸਟੋਰੀ ਕਰਕੇ ਆਓ। ਸੰਤ ਬਲਵੀਰ ਸਿੰਘ ਸੀਚੇਵਾਲ ਹੋਰਾਂ ਨੇ ਕੀੜੀ ਪਿੰਡ 'ਚ ਕੀ ਕੀਤਾ, ਸੰਤ ਬਲਵੀਰ ਸਿੰਘ ਸੀਚੇਵਾਲ ਉਹਨਾਂ ਨੇ ਕਾਦੀਆਂ ਪਿੰਡ 'ਚ ਕੀ ਕੀਤਾ। ਦਸ ਪਿੰਡ ਤਾਂ ਜਲੰਧਰ ਦੇ ਆ, ਪੰਜਾਬ ਦਾ ਦੋ ਸੌ ਪਿੰਡ ਆ, ਜਾ ਕੇ ਪਿੰਡ ਥਾਈਂ ਦੇਖ ਕੇ ਆਓ ਕੀ ਕੀਤਾ। ਕੀ ਕੀਤਾ ਉਹਨਾਂ ਨੇ? ਛੱਪੜ ਦਾ ਜਿਹੜਾ ਆਪਾਂ ਪਾਣੀ, ਗੰਦਾ ਪਾਣੀ ਹੈ, ਉਹ ਉਹਨਾਂ ਨੇ ਛੱਪੜ 'ਚ ਪੈਂਦਾ ਸੀ ਆਪਣਾ ਜਿਹੜਾ ਟੋਇਲਟਾਂ ਦਾ ਬਾਕੀ ਗੰਦਾ ਪਾਣੀ ਪਿੰਡਾਂ ਦਾ ਸੀਵਰੇਜ ਦਾ, ਉਹਨਾਂ ਨੇ ਉਸ ਛੱਪੜ ਦੇ ਪਾਣੀ ਤੋਂ ਟਰੀਟ ਕਰਕੇ ਸਾਫ਼ ਪਾਣੀ ਬਣਾਇਆ ਤੇ ਉਹ ਖੇਤਾਂ 'ਚ ਦਿੱਤਾ। ਪਹਿਲਾਂ ਤਾਂ ਜਦੋਂ ਸ਼ੁਰੂ 'ਚ ਕੀਤਾ ਨਾ ਸੰਤ ਸੀਚੇਵਾਲ ਨੇ ਸ਼ੁਰੂ, ਤੇ ਫਾਰਮਰ ਹੱਸਣ ਲੱਗ ਪਏ, ਲੈ ਇਹ ਪਾਣੀ ਨਾਲ ਸਾਡੀ ਖੇਤੀਬਾੜੀ ਕਿਵੇਂ ਚੱਲੂ ਇਹ ਪਾਣੀ। ਦੇਖੋ ਉਹ ਪਾਣੀ ਜਦੋਂ ਉੱਥੇ ਗਿਆ, ਪਾਣੀ ਛੱਪੜ ਵਾਲਾ ਟਰੀਟ ਹੋ ਕੇ, ਇੱਕ ਤਾਂ ਉਹਦੇ ਨਾਲ ਫਸਲ ਦੀ ਪੈਦਾਵਾਰ ਵਧੀ ਆ, ਫਸਲ ਦੀ ਪੈਦਾਵਾਰ ਵਧੀ ਔਨ ਰਿਸਰਚ ਹੈ ਇਹਦੇ ਉੱਤੇ, ਮੈਂ ਔਨ ਰਿਕਾਰਡ ਕਹਿੰਦਾ ਪਿਆ, ਰਿਕਾਰਡ ਕਹਿੰਦਾ ਪਿਆ, ਝੂਠ ਉਹਦਾ ਹਵਾ ਹਵਾਈ ਨਹੀਂ ਗੱਲਾਂ ਕਰਦਾ। ਫਿਰ ਇੱਕ ਵਧੀ, ਫਿਰ ਤੁਸੀਂ ਜਿੱਥੇ ਚਾਲੀ ਪਰਸੈਂਟ ਫਰਟੀਲਾਈਜ਼ਰ ਇਸਤੇਮਾਲ ਹੁੰਦਾ ਸੀ ਕਿਉਂਕਿ ਟੋਇਲਟਾਂ ਦਾ ਪਾਣੀ ਸੀ, ਯੂਰਿਨ ਵਾਲਾ ਪਾਣੀ ਵਿੱਚ ਵੀ ਹੈਗਾ ਸੀਗਾ, ਯੂਰੀਆ ਵੀ ਸੀਗਾ, ਉਹਦੇ ਨਾਲ ਤੁਹਾਡੀ ਜਿਹੜੀ ਪੈਸਟੀਸਾਈਡ ਔਰ ਸੌਰੀ ਪੈਸਟੀਸਾਈਡ ਫਰਟੀਲਾਈਜ਼ਰ ਜਿਹਨੂੰ ਆਪਾਂ ਖਾਦਾਂ ਕਹਿੰਦੇ ਆ, ਉਹ ਬਾਰਾਂ ਪਰਸੈਂਟ 'ਤੇ ਆ ਗਈਆਂ। ਇਹ ਪਿੰਡਾਂ ਦੀ ਰਿਸਰਚ ਹੈ ਉਸ ਪਿੰਡਾਂ ਦੀ। ਤੇ ਅਸੀਂ ਕਹਿੰਦੇ ਹੂ is Seechewal. ਉਹ ਇੱਕ ਦਿਨ ਤੁਸੀਂ ਛੱਪੜ 'ਚ ਵੜ ਜਾਓ ਤੇ ਤੁਹਾਨੂੰ ਪਤਾ ਲੱਗ ਜਾਏ who is Seechewal. ਦੇਖੋ ਮੈਂ ਮਿਲਿਆ ਤਾਂ ਚਾਹੇ ਇੱਕ ਦੋ ਵਾਰ ਆ, ਲੇਕਿਨ ਜਦੋਂ ਉਹਨਾਂ ਦੇ ਕੰਮਾਂ ਬਾਰੇ ਪੜ੍ਹੀਦਾ ਤੇ ਅੰਦਰੋਂ ਇੱਕ ਟੀ ਟੀਸ ਤਾਂ ਉੱਠਦੀ ਹੈ ਬਈ ਸੰਤ ਬਲਵੀਰ ਸਿੰਘ ਸੀਚੇਵਾਲ ਹੋਰੀ ਆਪਣੇ ਇੱਥੇ ਮੌਜੂਦਾ ਹਵਾ, ਪਾਣੀ, ਰੁੱਖਾਂ ਨੂੰ ਬਚਾਉਣ ਲਈ ਕਿੰਨਾ ਕੰਮ ਕਰ ਰਹੇ ਨੇ। ਦੇਖੋ, ਇੱਥੋਂ ਹੁਣ ਮੈਨੂੰ ਯਾਦ ਹੈ ਕਿ ਇੱਥੋਂ ਲਾਲ ਮਿੱਟੀ ਪਾ ਕੇ ਉਹਨਾਂ ਨੇ ਆਪਣੀ ਸੜਕ ਬਣਾਈ ਤੇ ਜਲੰਧਰ ਵਾਸੀਆਂ ਨੂੰ ਇੱਥੋਂ ਤੋਹਫਾ ਦਿੱਤਾ, ਉਧਰ ਕਾਲਾ ਸੰਘਿਆਂ ਵਾਲੇ, ਕਾਲੀ ਉਧਰ ਕਪੂਰਥਲੇ ਵਾਲੇ ਜਾਣ ਨੂੰ। ਇਹ ਉਹਨਾਂ ਦੀ ਦੇਣ ਹੈ, ਉਹਨਾਂ ਦੀ ਸੰਗਤ ਨੇ ਬਣਾਈ। ਕਿੰਨੇ ਰੁਪਈਆ ਦਿੱਤਾ ਕਿਸੇ ਨੇ? ਆ ਜਿੰਨੇ ਪ੍ਰੋਜੈਕਟ ਕੰਮ ਕੀਤੇ ਨਾ ਪਿੰਡਾਂ 'ਚ, ਦੋ ਸੌ ਪਿੰਡਾਂ 'ਚ, ਪੁੱਛੋ ਜਰਾ ਪੈਸਾ ਕਿੰਨੇ ਦਿੱਤਾ? ਪੈਸਾ ਤਾਂ ਸੀਚੇਵਾਲ ਆਪ ਵਿਛਾ ਰਹੇ ਨੇ। ਹੁਣ ਦਸ ਦਸ ਘੰਟਿਆਂ ਦੇ ਵਿੱਚ ਸੀਵਰੇਜ ਦੀ ਲਾਈਨ ਵਿਛਾਤੀ ਉਹਨਾਂ ਨੇ। ਤੁਸੀਂ ਹਿਸਾਬ ਲਾਓ, ਇੱਥੇ ਸੀਵਰੇਜ ਪਾਣਾ ਹੋਵੇ, ਇੰਜੀਨੀਅਰ ਆਊਗਾ, ਸਰਵੇ ਕਰੂਗਾ, ਮਿੱਟੀ ਕੱਢੂਗਾ, ਸੋਇਲ ਸੈਂਪਲ ਜਾਊਗਾ, ਪਾਸ ਹੋਊਗਾ, ਐਸਟੀਮੇਟ ਹੋਊਗਾ, ਟੈਂਡਰ ਲੱਗਣਗੇ, ਆਣਗੇ ਜਾਣਗੇ, ਆਹ ਆਬਜੈਕਸ਼ਨ, ਉਹ ਆਬਜੈਕਸ਼ਨ, ਮਤਾ ਪ੍ਰਵਾਨ ਹੋਊਗਾ। ਉਹਨਾਂ ਨੇ ਦਸ ਘੰਟਿਆਂ 'ਚ ਛੱਪੜ ਤੋਂ ਸੀਵਰੇਜ ਦੀ ਪਾਈਪ, ਸਿੱਧੀ ਪਾਈਪਲਾਈਨ ਪਾ ਕੇ ਤੇ ਉਹਨਾਂ ਨੇ ਕੰਮ ਵੀ ਸ਼ੁਰੂ ਕਰਤਾ। ਇਹ ਹੁੰਦੀ ਹੈ ਕੰਮ ਕਰਨ ਦੀ ਸ਼ਕਤੀ। ਤੇ ਆਪਾਂ ਜੇ ਅੱਜ ਉਹਨਾਂ ਦਾ ਮਜ਼ਾਕ ਉਡਾਈਏ ਕਿ who is Seechewal, ਪਹਿਲਾਂ ਦੇਖਣਾ ਚਾਹੀਦਾ ਉਹਨਾਂ ਦੇ ਕਦਰਾਂ ਤੇ ਕੰਮਾਂ ਦੀ ਕਿੰਨੀ ਕਦਰਾਂ ਕੀਮਤਾਂ ਦੇਖਣਾ ਚਾਹੀਦਾ, ਸ਼ਖਸੀਅਤ ਨੇ ਕਿੰਨੇ ਉੱਚੇ ਉੱਚੇ ਕੰਮ ਕੀਤੇ ਆ ਤੇ ਇਹਦਾ ਕਿਰਦਾਰ ਕੀ ਹੈ, ਤੇ ਫਿਰ ਬੋਲਣਾ ਚਾਹੀਦਾ। ਲੇਕਿਨ ਪ੍ਰਤਾਪ ਸਿੰਘ ਬਾਜਵਾ, ਜਿਹਨੂੰ ਮੈਂ ਸਮਝਦਾ ਕਿ ਚੰਗੇ ਸਕੂਲ 'ਚ ਐਜੂਕੇਸ਼ਨ ਲਿੱਤੀ ਹੋਈ ਹੈ, ਇੱਕ ਚੰਗੇ ਖਾਨਦਾਨ ਨੂੰ ਰਿਪਰੈਜ਼ੈਂਟ ਕਰਦੇ ਨੇ, ਉਹਨਾਂ ਦੇ ਅੱਗੋਂ ਚਸ਼ਮੋ ਚਿਰਾਗ ਨੇ, ਬੋਲਣ ਤੋਂ ਪਹਿਲਾਂ ਦੇਖਣਾ ਚਾਹੀਦਾ। ਮੈਂ ਵੀ ਕੱਲ੍ਹ ਜਦੋਂ ਵਿਧਾਨ ਸਭਾ 'ਚ ਬੋਲੇ ਨੇ ਤੇ ਮੈਨੂੰ ਵੀ ਬੜਾ ਫੀਲ ਹੋਇਆ ਬਈ ਇੱਕ ਕਾਂਗਰਸ ਦੀ ਜਮਾਤ, ਜਿਹੜੇ ਕਾਂਗਰਸ ਦੇ ਪ੍ਰਤੀਪੱਖ ਦੇ ਨੇਤਾ ਹੋਣ, ਉਹ ਬੋਲਣ ਤੇ ਇਹ ਗੱਲ ਸ਼ੋਭਾ ਨਹੀਂ ਦਿੰਦੀ।
ਨਾਲ ਉਹਨਾਂ ਨੇ ਇਹ ਵੀ ਕਿਹਾ, ਕਹਿੰਦੇ ਐਡੀਆਂ ਐਡੀਆਂ ਯੂਨੀਵਰਸਿਟੀਆਂ ਹੈਗੀਆਂ ਸਾਡੇ ਕੋਲ, ਨਾਮ ਵੀ ਲਏ ਖੈਰ ਕਈ ਯੂਨੀਵਰਸਿਟੀਜ਼ ਦੇ, ਤੇ ਕਹਿੰਦੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਕਿ who is Seechewal, who is this Seechewal?
ਦੇਖੋ, ਗੱਲ ਨਹੀਂ ਸਮਝਦੇ, ਯੂਨੀਵਰਸਿਟੀਜ਼ ਨੇ ਆਪਣਾ ਕੰਮ ਕਰਨਾ। ਯੂਨੀਵਰਸਿਟੀ ਤੇ ਮੰਨ ਲਓ ਮੈਂ ਕਹਿੰਦਾ ਜੀ ਪੰਜਾਬੀ ਯੂਨੀਵਰਸਿਟੀ ਪਟਿਆਲਾ, ਚਲੋ ਆ ਇੱਥੋਂ ਛੱਡੋ ਯਾਰ, ਪੰਜਾਬੀ ਯੂਨੀਵਰਸਿਟੀ ਪਟਿਆਲਾ ਹੈ ਨਾ, ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਹੈ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ। ਆਹ ਲੈਦਰ ਕੰਪਲੈਕਸ ਹੈਗਾ ਜਲੰਧਰ 'ਚ, ਇਹ ਚਿੱਟੀ ਬੇਈ 'ਚ ਪਾਣੀ ਪੈਂਦਾ, ਇਹਨਾਂ ਨੂੰ ਕਹੋ ਸਾਫ਼ ਕਰ ਦਿਓ ਕੱਲ੍ਹ ਆ ਕੇ, ਕੱਲ੍ਹ ਇਹ ਸਾਫ਼ ਕਰ ਦਿਓ, ਮੈਂ ਮੰਨ ਜਾਵਾਂਗਾ। ਇਹ ਸਤਲੁਜ 'ਚ ਪਾਣੀ ਜਾਂਦਾ, ਅੱਗੋਂ ਸਤਲੁਜ 'ਚੋਂ ਪਾਣੀ ਅੱਗੇ ਜਾ ਕੇ ਉਹ ਹਰਿਆਣਾ ਤੇ ਰਾਜਸਥਾਨ ਰਾਜਸਥਾਨ ਵੱਲ ਜਾਂਦਾ ਤੇ ਉੱਥੇ ਪਿੰਡ ਦੇ ਪਿੰਡ ਕੈਂਸਰ ਨਾਲ ਮਰਦੇ ਪਏ ਨੇ। ਬੁੱਢਾ ਨਾਲਾ ਹੀ ਸਾਫ਼ ਕਰ ਦੇਣ। ਚਲੋ ਲੁਧਿਆਣਾ ਹੈਗਾ, ਐਗਰੀਕਲਚਰ ਯੂਨੀਵਰਸਿਟੀ ਹੈ, ਪ੍ਰਤਾਪ ਸਿੰਘ ਬਾਜਵਾ ਨੂੰ ਮੇਰੀ ਚੁਣੌਤੀ ਹੈ, ਕਿਸੇ ਯੂਨੀਵਰਸਿਟੀ ਦੇ ਸਟੂਡੈਂਟਸ ਨੂੰ ਲੈ ਕੇ ਬੁੱਢਾ ਨਾਲਾ ਸਾਫ਼ ਕਰ ਦਿਓ। ਮੈਂ ਸਾਰੀ ਉਮਰ ਲਈ ਪ੍ਰਤਾਪ ਸਿੰਘ ਬਾਜਵਾ ਦਾ ਗੁਣਗਾਨੀ ਹੋ ਜਾਊਂਗਾ। ਪ੍ਰਤਾਪ ਸਿੰਘ ਬਾਜਵਾ ਨੇ ਇਹ ਯੂਨੀਵਰਸਿਟੀ ਦੇ ਬੰਦਿਆਂ ਉਹ ਕੰਮ ਪ੍ਰੈਕਟੀਕਲ ਕਰਨ ਨਾਲ ਹੋਣਾ, ਇਹ ਇੱਥੇ ਬੈਠ ਕੇ ਕਲਾਸਾਂ 'ਚ ਰਿਸਰਚ ਪੇਪਰ ਨਾਲ ਨਹੀਂ ਹੋਣਾ। ਹਾਂ ਠੀਕ ਹੈ, ਉਹ ਤਕਨੀਕ ਤਿਆਰ ਕਰ ਸਕਦੇ ਨੇ, ਉਹਨਾਂ ਦਾ ਆਪਣਾ ਕੰਮ ਹੋ ਸਕਦਾ ਕਿ ਇਹ ਤਕਨੀਕ ਬਣ ਗਈ, ਇਹਦੇ ਨਾਲ ਆਹ ਫਾਇਦਾ ਹੋ ਸਕਦਾ ਤਕਨੀਕ ਨੂੰ, ਇਹਦੇ ਨਾਲ ਆਪਾਂ ਆਹ ਕਰ ਸਕਦੇ ਹਾਂ, ਲੇਕਿਨ ਪ੍ਰੈਕਟੀਕਲੀ ਕੰਮ ਕਰਦੇ ਹੋ। ਲਿਆਓ ਅੱਜ ਬੁੱਢਾ ਨਾਲਾ ਹੀ ਸਾਫ਼ ਕਰਾ ਦਿਓ। ਚਲੋ ਮੈਨੂੰ ਯਾਦ ਹੈ ਯਾਰ, ਇੱਥੇ ਨਾ ਡੀ ਸੀ ਅਜੀਤ ਸਿੰਘ ਪੰਨੂ ਹੁੰਦੇ ਸੀ ਤੇ ਨਾਲ ਅਰਪਿਤ ਸ਼ੁਕਲਾ ਐਸ ਐਸ ਪੀ ਹੁੰਦੇ ਸੀ। ਉਹ ਅੱਜ ਕੱਲ੍ਹ ਪੰਜਾਬ ਦੇ D G law and order ਨੇ। ਤੇ ਅਜੀਤ ਸਿੰਘ ਪੰਨੂ ਡੀ ਸੀ ਬੜੇ ਸੌਫਟ ਔਰ ਬਹੁਤ ਵਧੀਆ ਤਰੀਕੇ ਨਾਲ ਹੁੰਦੇ ਸੀ। ਇਹ ਦੋ ਹਜ਼ਾਰ ਸੱਤ ਅੱਠ ਦੀ ਗੱਲ ਕਰ ਰਿਹਾ ਮੈਂ।
ਤੇ ਸੰਤ ਸੀਚੇਵਾਲ ਹੋਰਾਂ ਨੇ ਬੜਾ ਰੌਲਾ ਪਾਇਆ ਬਈ ਇਹ ਲੈਦਰ ਇੰਡਸਟਰੀ ਦਾ ਜਿਹੜਾ ਟੈਨਿੰਗ ਟੈਨਰੀਆਂ ਦਾ ਗਲਤ ਗੰਦਾ ਪਾਣੀ ਹੈ, ਜਿਹੜਾ ਕੈਮੀਕਲ ਵਾਲਾ ਪਾਣੀ ਹੈ ਨਾ, ਜਦੋਂ ਚਮੜਾ ਹੁੰਦਾ ਨਾ, ਕੱਚਾ ਚਮੜਾ, ਉਹਨੂੰ ਟੈਨ ਟੈਨਿੰਗ ਕੀਤੀ ਜਾਂਦੀ ਤਾਂ ਉਹ ਜਿਹੜਾ ਕੈਮੀਕਲ ਵਾਲਾ ਪਾਣੀ ਹੈ, ਹੈਵੀ ਮੈਟਲਸ ਹੁੰਦੇ ਉਹਦੇ 'ਚ, ਉਹ ਹੈਵੀ ਮੈਟਲਸ ਚਮੜੇ ਨੂੰ ਸਾਫ਼ ਕਰਦੇ ਆ। ਤੇ ਉਹਦਾ ਪਾਣੀ ਜਿਹੜਾ ਇਹ ਸਾਰੇ ਉਹਨਾਂ ਨੇ ਮੈਨੂੰ ਪ੍ਰੈਕਟੀਕਲੀ ਲੋਕਾਂ ਨੂੰ ਦਿਖਾਇਆ ਬਈ ਇਹ ਨਾਲੀਆਂ ਰਾਹੀਂ ਦੇਖੋ, ਇੰਡਸਟਰੀ ਤੋਂ, ਲੈਦਰ ਕੰਪਲੈਕਸ ਤੋਂ ਇਹ ਚਿੱਟੀ ਬੇਈ 'ਚ ਡਿੱਗ ਰਿਹਾ, ਤੇ ਚਿੱਟੀ ਬੇਈ ਦਾ ਪਾਣੀ ਜਿਹੜਾ ਅੱਗੇ ਆ ਪਿੰਡਾਂ 'ਚੋਂ ਹੁੰਦਾ ਹੋਇਆ, ਆਪਣੇ ਕਪੂਰਥਲੇ ਦੇ ਕਈ ਪਿੰਡਾਂ 'ਚੋਂ ਚਮਿਆਰੇ ਵੱਲੋਂ ਹੁੰਦਾ ਹੋਇਆ ਅੱਗੇ ਜਾ ਕੇ ਸਤਲੁਜ 'ਚ ਡਿੱਗਦਾ ਪਿਆ। ਤੇ ਉਹ ਪਾਣੀ ਅੱਗੋਂ ਲੋਕ ਰਾਜਸਥਾਨ ਦੇ ਪਾਣੀ ਉਹ ਪੀਂਦੇ ਵੀ ਆ, ਤੇ ਉਹਦੇ 'ਚ ਪਸ਼ੂ ਨਹਾਉਂਦੇ ਵੀ ਆ, ਪਸ਼ੂ ਪਾਣੀ ਵੀ ਪੀਂਦੇ ਆ, ਲੋਕ ਵੀ ਪੀਂਦੇ ਆ, ਲੋਕਾਂ 'ਚ ਕੈਂਸਰ ਵੱਧ ਗਿਆ। ਤਦੇ ਹੀ ਫਿਰ ਕੈਂਸਰ ਐਕਸਪ੍ਰੈਸ ਟ੍ਰੇਨ ਚਲਾਈ ਗਈ। ਉਹਨਾਂ ਨੇ ਜਦੋਂ ਸੰਤ ਸੀਚੇਵਾਲ ਦੋ ਹਜ਼ਾਰ ਅੱਠ ਦੀ ਗੱਲ ਕਰ ਰਿਹਾ, ਸਤਾਰਾਂ ਸਾਲ ਤਾਂ ਪਹਿਲਾਂ, ਮੈਂ ਉਦੋਂ ਇੰਨਾ ਅਸੀਂ ਵੀ ਮੈਚੁਰ ਨਹੀਂ ਹੁੰਦੇ ਸੀ, ਤੇ ਮੈਂ ਦੇਖਿਆ ਬਈ ਇਹਨਾਂ ਨੇ ਆਪਣੀ ਸੰਗਤ ਨਾਲ ਬੰਨ ਲਾਤਾ, ਇਹਨਾਂ ਨੇ ਪਾਣੀ ਬੰਦ ਕਰਤਾ ਬਈ ਇਹ ਟੈਨਰੀਜ਼ ਦਾ ਪਾਣੀ ਚਿੱਟੀ ਬੇਈ 'ਚ ਡਿੱਗੂਗਾ ਨਹੀਂ। ਜਿੱਥੋਂ ਜਿੱਥੋਂ ਉਹਨਾਂ ਦੀ ਡਰੇਨ ਸੀਗੇ ਉੱਥੇ ਉੱਥੇ ਇਹਨਾਂ ਨੇ ਆਪਣੇ ਬੋਰੇ ਰੱਖ ਕੇ ਸੰਗਤਾਂ ਬਿਠਾਤੀਆਂ। ਠੀਕ ਹੈ, ਸੰਗਤਾਂ ਬਿਠਾਤੀਆਂ। ਉਦੋਂ ਪੰਜਾਬ 'ਚ ਮੈਨੂੰ ਲੱਗਦਾ ਕਾਂਗਰਸ ਦੀ ਸਰਕਾਰ ਸੀ, ਮੈਨੂੰ ਨਹੀਂ ਲੱਗਦਾ ਬਈ ਕਿਸੇ ਨੇ ਸਰਕਾਰ ਨੇ ਹਮਲਾ ਮਾਰਿਆ ਹੋਊਗਾ, ਕੁਛ ਕੀਤਾ ਹੋਊਗਾ। ਸਗੋਂ ਇੱਥੇ ਜ਼ੋਰ ਲਾਇਆ ਬਈ ਇਹਨਾਂ ਦਾ ਬੰਨ ਕਿੱਦਾਂ ਖੁਲਵਾਈਏ ਯਾਰ, ਟੈਨਰੀਜ਼ ਦਾ ਪਾਣੀ ਨਿਕਲੇ, ਉਹਨਾਂ ਪਾਣੀ ਤੁਸੀਂ ਨਿਕਲੇ ਤੇ ਸਤਲੁਜ 'ਚ ਜਾਂਦੀ ਹੈ। ਸਰਕਾਰ ਦਾ ਜ਼ੋਰ ਇਸ ਪਾਸੇ ਲੱਗ ਗਿਆ, ਠੀਕ ਹੈ ਨਾ। ਕੁਛ ਉਹਨਾਂ ਕੋਲ ਵਾਅਦੇ ਕੀਤੇ ਗਏ, ਕੁਛ ਕੀਤੇ ਗਏ। ਚਲੋ ਜੀ, ਸੰਤ ਸੀਚੇਵਾਲ ਨਾਲ ਜਦੋਂ ਇੱਕ ਟਾਈਮ ਬਾਉਂਡ ਵਾਅਦੇ ਹੋਏ, ਉਹਨਾਂ ਨੇ ਆਪਣੀ ਸੰਗਤ ਚੱਕ ਲਈ, ਮੋਰਚਾ ਚੱਕ ਲਿਆ, ਉੱਥੋਂ ਮੋਰਚਾ ਚੱਕ ਕੇ ਲੈ ਗਏ, ਨਹੀਂ ਤਾਂ ਉੱਥੇ ਮੋਰਚਾ ਲੱਗ ਗਿਆ ਸੀ ਦਿਨ ਰਾਤ ਦਾ। ਇੰਡਸਟਰੀ ਦਾ ਪ੍ਰੈਸ਼ਰ ਇੰਨਾ ਪੈ ਗਿਆ ਕਿ ਸੰਤ ਸੀਚੇਵਾਲ ਹੋਰਾਂ ਨੂੰ ਆਪਣਾ ਮੋਰ ਕਮਿਟਮੈਂਟ ਕਰਕੇ ਚੱਕ ਲਓ। ਮੈਂ ਨਾ ਅੱਜ ਵੀ ਗੱਲ ਕਰ ਲਓ, ਜੇ ਉੱਥੇ ਚਿੱਟੀ ਬੇਈ ਸਾਫ਼ ਹੋ ਗਈ ਹੋਵੇ। ਇੱਕ ਕੰਮ ਕਰਨਾ ਚਾਹੁੰਦਾ ਪੰਜਾਬ ਦੀ ਆਬੋ ਹਵਾ, ਗੁਰੂ ਦੇ ਦਿੱਤੇ ਹੋਏ ਫਲਸਫੇ, ਪਵਨ ਗੁਰੂ ਪਾਣੀ ਪਿਤਾ, ਉਹਨੂੰ ਅਗਰ ਉਸ ਲੈ ਕੇ ਜਾਣਾ ਚਾਹੁੰਦਾ ਅੱਗੇ, ਤੇ ਉਹਨਾਂ ਨੂੰ ਅਸੀਂ ਕਹੀਏ ਕਿ who is Seechewal, ਉਹਨਾਂ ਨੂੰ ਤੁਸੀਂ ਮਨੋਬਲ ਗਿਰਾਓ। ਉਹਨਾਂ ਬਿਨਾਂ ਪੈਸੇ ਤੋਂ, ਬਿਨਾਂ ਸਵਾਰਥ ਤੋਂ ਕੰਮ ਲੱਗੇ ਨੇ, ਠੀਕ ਹੈ। ਉਹਨਾਂ ਨੂੰ ਦੇਖਦੇ ਹੋਏ ਪੰਜਾਬ ਦੀ ਮੌਜੂਦਾ ਹਕੂਮਤ aam admi party ਨੇ ਉਹਨਾਂ ਨੇ ਕੰਮਾਂ ਦੀ ਸ਼ਲਾਘਾ ਕਰਦੇ ਹੋਏ ਉਹਨਾਂ ਨੂੰ ਰਾਜ ਸਭਾ 'ਚ ਭੇਜਤਾ, ਉਹਨਾਂ ਨੂੰ ਰਾਜ ਸਭਾ 'ਚ ਭੇਜ ਦਿੱਤਾ। ਇਸ ਕਰਕੇ ਭੇਜਿਆ ਬਈ ਇਹਨਾਂ ਕੋਲ ਅਫਸਰਸ਼ਾਹੀ ਦੀ ਤਾਕਤ ਰਵੇ, ਇੱਕ ਕੋਈ ਰਾਜ ਸਭਾ ਦਾ ਮੈਂਬਰ, ਮੈਂਬਰ ਪਾਰਲੀਮੈਂਟ ਜਦੋਂ ਕਿਸੇ ਅਫਸਰ ਨੂੰ ਫੋਨ ਕਰੇ ਤਾਂ ਉਹਨੂੰ ਪਤਾ ਹੋਵੇ ਮੈਨੂੰ ਇਹ ਕੰਮ ਕਰਕੇ ਦੇਣਾ ਪੈਣਾ, ਕਿਉਂਕਿ ਇਹ ਮੈਂਬਰ ਪਾਰਲੀਮੈਂਟ ਹੈ, ਇਹ ਸਰਕਾਰ ਦਾ ਇੱਕ ਰਾਜ ਸਭਾ ਦਾ ਨੁਮਾਇੰਦਾ ਹੈ, ਤੇ ਇਹ ਤਾਕਤਾਂ ਦਿੱਤੀਆਂ ਜਾਂਦੀਆਂ ਹੁੰਦੀਆਂ, ਤਾਕਤ ਦਿੱਤੀ ਹੈ। ਔਰ ਇਸੇ ਕਰਕੇ ਤੁਸੀਂ ਦੇਖੋ ਬਈ ਉਹਨਾਂ ਦੇ ਕੰਮ ਕਾਜ ਦੇ ਵਿੱਚ ਪਿੰਡਾਂ ਦੇ ਵਿੱਚ ਜਿਹੜਾ ਟਰੀਟਮੈਂਟ ਵਾਲਾ ਵਾਟਰ ਹੈ, ਇਹ ਬੜੀ ਤੇਜ਼ੀ ਨਾਲ ਜ਼ਮੀਨ 'ਤੇ ਫੈਲਦਾ ਪਿਆ। ਬਈ ਸੀਚੇਵਾਲ ਮਾਡਲ ਜਿਹੜਾ ਇਹ ਛੋਟਾ ਮਾਡਲ ਨਹੀਂ ਰਿਹਾ ਹੁਣ, ਇਹ ਪੰਜਾਬ ਦੇ ਬਾਹਲੇ ਪਿੰਡਾਂ ਦੇ ਵਿੱਚ ਫੈਲ ਚੁੱਕਾ ਹੋਇਆ। ਲੇਕਿਨ ਆਪਾਂ ਉਹਨਾਂ ਦੇ ਕੰਮਾਂ ਦੀਆਂ ਸ਼ਲਾਘਾ ਕਰੀਏ। ਇੱਦਾਂ ਤਾਂ ਕੱਲ੍ਹ ਨੂੰ ਸਚਿਨ ਤੇਂਦੁਲਕਰ ਹੈ, ਜਯਾ ਬਹਾਦੜੀ ਹੈ, ਪੰਜਾਬ ਯੂਨੀਵਰਸਿਟੀ ਦੇ ਚਾਂਸਲਰ ਨੇ ਸਤਨਾਮ ਸਿੰਘ ਸੰਧੂ, ਸਾਰੇ ਰਾਜ ਸਭਾ 'ਚ ਗਏ ਨੇ, ਅਲੱਗ-ਅਲੱਗ ਪਾਰਟੀਆਂ ਨੇ ਭੇਜੇ ਨੇ, ਤੇ ਅਸੀਂ ਉਹਨਾਂ ਦੇ ਕੀਤੇ ਕੰਮਾਂ ਦੇ ਉੱਤੇ ਕਹਿ ਥੋੜ੍ਹਾ ਸਕਦੇ who is Sachin Tendulkar, who is Jaya Bhaduri, who is Satnam Singh Sandhu. ਨਹੀਂ, ਉਹਨਾਂ ਨੇ ਆਪਣੇ ਆਪਣੇ ਖੇਤਰ ਦੇ ਵਿੱਚ ਉਹ ਕੰਮ ਕੀਤੇ ਨੇ ਜਿਹਨਾਂ ਕੰਮਾਂ ਦੀ ਸ਼ਲਾਘਾ ਕਰਨੀ ਬਣਦੀ ਹੈ। ਪਾਰਟੀਆਂ ਬਾਜ਼ੀਆਂ ਚੱਲਦੀਆਂ, ਅੱਜ ਸਰਕਾਰ ਹੈ, ਕਾਂਗਰਸ ਹੈ, ਅੱਜ ਤੁਹਾਡੀ ਪਾਰਟੀਬਾਜ਼ੀ ਚੱਲ ਰਹੀ ਹੈ, ਤੁਹਾਡਾ aam admi party ਨਾਲ ਹੋ ਸਕਦਾ ਗੁੱਸਾ ਹੋਵੇ, aam admi party ਨਾਲ ਤੁਹਾਡੇ ਲੱਖ ਗੁੱਸੇ ਹੋਣ, ਲੇਕਿਨ ਜਿਸ ਸੱਜਣ ਨੇ ਕੰਮ ਕੀਤਾ ਉਹਨੂੰ ਸਗੋਂ ਸ਼ਲਾਘਾ ਦਿਓ। ਜੇ ਹਿੰਦੁਸਤਾਨ ਦਾ ਰਾਸ਼ਟਰਪਤੀ ਉਹਨਾਂ ਕੋਲ ਨਿਰਮ ਇੱਥੇ ਆ ਸਕਦਾ ਉਹਨਾਂ ਦੀ ਕੁਟੀਆ ਦੇ ਵਿੱਚ, ਇੱਥੇ ਸੰਤ ਸੀਚੇਵਾਲ ਦੇ ਕੋਲ ਦੇਖਣ ਲਈ ਬਈ ਇਹ ਕਿਸ ਤਰ੍ਹਾਂ ਇਹਨਾਂ ਨੇ ਮਾਡਲ ਤਿਆਰ ਕਰਤਾ, ਕਿੱਦਾਂ ਇਹਨਾਂ ਨੇ ਜਿਹੜੀ ਹੈ ਗੁਰੂ ਨਾਨਕ ਦੇਵ ਦੀ ਬੇਈ ਜਿਹੜੀ ਆ ਉਹ ਸਾਫ਼ ਕਰ ਦਿੱਤੀ ਗੁਰੂ ਮਹਾਰਾਜ ਦੀ, ਉਹ ਦੇਖਣ ਆ ਸਕਦੇ ਨੇ ਤੇ ਪਦਮ ਸ਼੍ਰੀ ਦੇ ਮਿਲ ਸਕਦਾ ਉਹਨਾਂ ਨੂੰ। ਤੇ ਅਸੀਂ ਉਹਨਾਂ ਨੂੰ ਸ਼ਲਾਘਾ ਕਰੋ, ਉਹਨਾਂ ਨੂੰ ਹੋਰ ਆਪਣੀ ਪਾਰਟੀ ਵੱਲੋਂ ਵੀ ਸਮਰਥਨ ਦਿਓ ਬਈ ਡਟ ਕੇ ਕੰਮ ਕਰੋ ਸੀਚੇਵਾਲ ਸਾਹਿਬ, ਇਹ ਤਾਂ ਲੋਕਾਂ ਦੇ ਕੰਮ ਹੈ, ਆਪ ਕੁਝ ਕਰਨਾ ਨਹੀਂ ਤੇ ਦੂਜਿਆਂ ਨੂੰ ਕਰਨ ਨਹੀਂ ਦੇਣਾ।
ਸਵਾਲ ਹੀ ਇਹੀ ਖੜਾ ਹੋ ਰਿਹਾ ਨਾ ਕਿ ਕੀ ਪ੍ਰਤਾਪ ਸਿੰਘ ਬਾਜਵਾ ਐਂ ਬੋਲ ਸਕਦੇ ਆ? ਹੁਣ ਤੱਕ ਤਾਂ ਲੋਕ ਇਹ ਸੋਚਦੇ ਸੀ ਪ੍ਰਤਾਪ ਸਿੰਘ ਬਾਜਵਾ ਬੜੇ ਘੋਖ ਕਰਕੇ ਕੋਈ ਗੱਲਾਂ ਸਾਹਮਣੇ ਰੱਖਦੇ ਆ, ਪਰ ਐਤਕੀ ਤਾਂ ਬੜਾ ਡਿਸਟਰਕਟਿਵ ਜਿਹਾ ਬਿਆਨ ਦਿੱਤਾ, ਇਹ ਕੀ ਕਾਰਨ ਹੋ ਸਕਦੇ?
ਦੇਖੋ, ਗੱਲ ਪਤਾ ਕੀ ਹੈ, ਕਾਂਗਰਸ ਦੀ ਅੰਦਰੂਨੀ ਜੰਗ ਵੀ ਹੈਗੀ ਹੈ। ਪ੍ਰਤਾਪ ਸਿੰਘ ਬਾਜਵਾ ਆਪਣੇ ਨਾਲ ਜਿੰਨੇ ਲੀਡਰ ਹੈਗੇ ਆ ਕਾਂਗਰਸ ਦੇ ਐਮ ਐਲ ਏਜ਼ ਨੇ, ਉਹਨਾਂ ਨੂੰ ਤਾਂ ਯੂਨਾਈਟ ਕਰਕੇ ਚੱਲ ਨਹੀਂ ਸਕਦੇ। ਰਾਣਾ ਗੁਰਜੀਤ ਸਿੰਘ ਆਪਣਾ ਅਲੱਗ ਚੱਲਦੇ ਪਏ ਨੇ, ਠੀਕ ਹੈ ਨਾ, ਤੇ ਅਮਰਿੰਦਰ raja warring ਤਾਂ ਚਲੋ ਨਹੀਂ ਰਹੇ ਵਿਧਾਨ ਸਭਾ 'ਚ, ਲੇਕਿਨ ਉਹਨਾਂ ਦਾ ਧੜਾ ਅਲੱਗ ਚੱਲਦਾ ਪਿਆ। ਪ੍ਰਗਟ ਸਿੰਘ ਹੋਰੀ ਆਪਣਾ ਜਿਹੜਾ ਅਲੱਗ ਮੈਚ ਖੇਡਦੇ ਪਏ ਨੇ। ਇਸ ਕਰਕੇ ਇੱਕ ਲੱਗਦਾ ਸੁਖਪਾਲ ਸਿੰਘ ਖਹਿਰਾ ਹੋਰੀ ਆਪਣੇ ਅਲੱਗ ਚੱਲਦੇ ਪਏ ਨੇ, ਇੱਕ ਲੱਗਦਾ ਕਿ ਬਈ ਮੈਂ ਯੂਨਾਈਟ ਕਰਕੇ ਨਹੀਂ ਚੱਲ ਪਾ ਰਿਹਾ ਵਿਧਾਨ ਸਭਾ ਦੇ ਵਿੱਚ। ਵਿਧਾਨ ਸਭਾ 'ਚ ਰੂਲਿੰਗ ਪਾਰਟੀ ਹੀ ਹਰ ਵਾਰ ਹਾਵੀ ਹੋ ਕੇ ਜਾਂਦੀ ਹੈ। ਤਿੰਨ ਸਾਲ ਹੋ ਗਏ ਨੇ, ਸਰਕਾਰ ਨੂੰ ਆਪਾਂ ਕਿਸੇ ਤਰੀਕੇ ਘੇਰ ਨਹੀਂ ਪਾ ਰਹੇ ਹਾਂ। ਇਹ ਗੱਲਾਂ ਹੁੰਦੀਆਂ, ਇਸ ਕਰਕੇ ਇਹ ਮੁੱਦੇ ਜਿਹੜੇ ਹੈਗੇ ਆ ਨਾ, ਇਹ ਮੁੱਦਿਆਂ ਦੇ ਉੱਤੇ ਬੰਦੇ ਦੀ ਫਰਸਟ੍ਰੇਸ਼ਨ ਪੈਦਾ ਹੋ ਜਾਂਦੀ ਹੈ। ਠੀਕ ਹੈ, ਤੁਸੀਂ ਮੁੱਦਿਆਂ 'ਤੇ ਬੋਲਦੇ ਹੋ, ਮੈਂ ਅੱਗੇ ਹਮੇਸ਼ਾ ਸੁਣਦਾ ਪ੍ਰਤਾਪ ਬਾਜਵੇ ਨੂੰ, ਚੰਗਾ ਬੋਲਦੇ ਨੇ, ਲੇਕਿਨ ਇਸ ਵਾਰ ਮੈਂ ਕਹਿੰਦਾ ਵੀ ਇਹ ਚੰਗਾ ਨਹੀਂ ਬੋਲਿਆ ਗਿਆ, ਕਿਉਂਕਿ ਉਹਨਾਂ ਦੇ ਕੰਮਾਂ ਦੀ ਸ਼ਲਾਘਾ ਕਰਨੀ ਚਾਹੀਦੀ ਹੈ। ਜਿਨ੍ਹਾਂ ਨੇ ਅੱਜ ਆਪਾਂ ਉੱਠ ਕੇ ਕਹੀਏ ਕਿ ਬੀਬੀ ਪ੍ਰਕਾਸ਼ ਕੌਰ ਕੌਣ ਹੈ, ਦੇਖੋ, ਉਹ ਹਸਤੀ ਹੈ ਜਿਹਨੇ ਪਤਾ ਨਹੀਂ ਕਿੰਨੀਆਂ ਬੱਚੀਆਂ ਨੂੰ ਇੱਕ ਮਾਂ ਦਾ ਦਰਜਾ ਦਿੱਤਾ ਇੱਕ ਕਿੰਨੀ ਉਹ ਇਸ ਲੇਡੀ ਨੂੰ ਅੱਜ ਕਹਿ ਦਈਏ ਕਿ who is, ਮੈਂ ਤਾਂ ਕਹਿੰਦਾ ਇਹੋ ਜਿਹੇ ਲੋਕ ਜਿਨ੍ਹਾਂ ਨੇ ਸਮਾਜ ਲਈ ਕੀਤਾ, ਇਹੀ ਰਾਜ ਸਭਾ 'ਚ ਆਉਣੇ ਚਾਹੀਦੇ ਆ, ਪੋਲੀਟੀਕਲ ਬੰਦੇ ਦੂਰ ਹੋਣੇ ਚਾਹੀਦੇ ਆ, ਤਾਂ ਕਿ ਹਿੰਦੁਸਤਾਨ ਦੇ ਜਦੋਂ ਕਾਨੂੰਨ ਬਣਨ ਤੇ ਇੱਦਾਂ ਦੇ ਸੁਲਝੇ ਲੋਕ ਬਣਾ ਸਕਣ। ਅੱਜ ਤੁਸੀਂ ਦੇਖੋ, ਅੱਜ ਵੀ ਉਹਨਾਂ ਦਾ ਭਗੂੜਾ ਚੱਲਦਾ ਪਿਆ, ਜਿੱਥੇ ਹਰਜੀਤ ਸਿੰਘ ਸੱਜਣ ਕੈਨੇਡੀਅਨ ਮਿਨਿਸਟਰ ਸਪੈਸ਼ਲ ਉਹਨੂੰ ਵੇਖਣ ਆਏ ਵੀ ਬੀਬੀ ਪ੍ਰਕਾਸ਼ ਕੌਰ ਕਿਵੇਂ ਇੱਕ ਭਗੂੜਾ ਚਲਾਉਂਦੀ ਆ। ਲੋਕ ਆਪਣੀ ਬੱਚੀ ਨੂੰ ਉੱਥੇ ਅੱਜ ਵੀ ਭਗੂੜੇ 'ਚ ਘੰਟੀ ਮਾਰ ਕੇ ਛੱਡ ਜਾਂਦੇ ਆ ਤੇ ਸੌ ਤੋਂ ਉੱਤੇ ਬੱਚੀਆਂ ਅੱਜ ਵੀ ਉਹ ਇਕੱਲੇ ਪਾਲਦੀ ਪਈ ਹੈ। ਅੰਬਾਨੀ ਪਰਿਵਾਰ, ਨੀਤਾ ਅੰਬਾਨੀ ਇਸ ਲੇਡੀ ਨੂੰ ਮਿਲਣ ਆਈ ਕਿ ਮੈਂ ਇਸ ਲੇਡੀ ਨੂੰ ਮਿਲ ਕੇ ਆਉਣਾ। ਪਤਾ ਲੱਗਦਾ ਯਾਰ ਗੁਰੂ ਮਹਾਰਾਜ ਦੀ ਕਿੰਨੀ ਉਹਦੇ ਉੱਤੇ ਦਾਤ ਔਰ ਬਖਸ਼ ਹੋਏਗੀ ਕਿ ਉਹ ਸੌ ਬੱਚਿਆਂ ਨੂੰ ਇੱਕ ਮਾਂ ਦਾ ਦਰਜਾ ਦੇ ਕੇ ਬੈਠੀ ਹੈ। ਤੇ ਆਪਾਂ ਅੱਜ ਕਹਿ ਦਈਏ ਕਿ who is Prakash Kaur. ਇੱਦਾਂ ਦੇ ਕੰਮਾਂ ਨੂੰ ਕਦੀ ਵੀ ਜਿਨ੍ਹਾਂ ਨੇ ਕੀਤਾ ਹੋਵੇ ਜ਼ਮੀਨੀ ਪੱਧਰ ਤੇ ਕੰਮ, ਰਾਜਨੀਤਿਕ ਤਾਕਤਾਂ, ਰਾਜਨੀਤਿਕ ਜੰ ਲੜਾਈਆਂ ਜੰਗਾਂ ਆਪਸ 'ਚ ਚੱਲਦੀਆਂ ਰਹਿੰਦੀਆਂ, ਕਾਂਗਰਸ ਸੱਤਾ 'ਚ ਆਉਂਦੀ ਹੈ, ਕਾਂਗਰਸ ਚੱਲ ਜਾਂਦੀ ਹੈ, ਅਕਾਲੀ ਦਲ ਆਉਂਦਾ, ਅਕਾਲੀ ਦਲ ਚੱਲ ਜਾਂਦਾ, ਲੇਕਿਨ ਜਿਨ੍ਹਾਂ ਨੇ ਕੰਮ ਕੀਤਾ। ਹੁਣ ਜੇ ਆਪਾਂ ਕਹੀਏ ਕਿ ਕੋਈ ਭਾਰਤੀ ਜਨਤਾ ਪਾਰਟੀ 'ਚ ਅੱਜ ਲక్ష్ਮੀ ਕਾਂਤਾ ਚਾਵਲਾ ਦੇ ਕਿਰਦਾਰ ਨੂੰ ਭੁਲਾਇਆ ਨਹੀਂ ਜਾ ਸਕਦਾ, ਜੋ ਉਹਨਾਂ ਨੇ ਕੰਮ ਕੀਤੇ ਨੇ ਉਹਨੂੰ ਕੋਈ ਕਹਿ ਨਹੀਂ ਸਕਦਾ ਕਿ ਲక్ష్ਮੀ ਕਾਂਤਾ ਚਾਵਲਾ ਅੱਜ ਵੀ ਬੇਬਾਕ ਹੈ ਜੋ ਉਹਨੇ ਕੰਮ ਕੀਤੇ। ਹੁਣ ਜੇ ਆਪਾਂ ਕਹੀਏ ਕਿ ਮੇਰਾ ਰਾਜਨੀਤਿਕ ਦੁਸ਼ਮਣੀ, ਗਏ ਨਾ ਕੇਜਰੀਵਾਲ ਸਾਹਿਬ ਮਿਲਣ ਲక్ష్ਮੀ ਕਾਂਤਾ ਚਾਵਲਾ ਨੂੰ, ਇੱਕ ਕਿਰਦਾਰ ਹੈ ਲੇ ਔਰਤ ਦਾ, ਲక్ష్ਮੀ ਕਾਂਤਾ ਚਾਵਲਾ ਮਿਲਣ ਗਏ। ਅੱਜ ਵੀ ਕਾਂਗਰਸ ਦੇ ਕਈ ਲੀਡਰ ਨੇ ਜਿਨ੍ਹਾਂ ਨੇ ਆਪਣੇ ਖੇਤਰ 'ਚ ਮੱਲਾਂ ਮਾਰੀਆਂ, ਲੋਕ ਉਹਨਾਂ ਕੋਲ ਜਾਂਦੇ ਨੇ। ਅੱਜ ਪ੍ਰਗਟ ਸਿੰਘ ਹੈਗੇ ਆ, ਹਾਕੀ ਦੇ ਕਪਤਾਨ ਰਹੇ, ਉਹਨਾਂ ਨੇ ਹਾਕੀ ਲਈ ਬੜਾ ਕੁਛ ਕੀਤਾ ਤੇ ਹੁਣ ਉਹ ਲੋਕ ਹਰ ਸਿਆਸਤ ਤੋਂ ਹਟ ਕੇ ਵੀ ਪ੍ਰਗਟ ਸਿੰਘ ਦਾ ਨਿੱਜੀ ਰਿਸ਼ਤਾ ਕਈ ਲੀਡਰਾਂ ਨਾਲ ਹੈਗਾ। ਠੀਕ ਹੈ, ਸਿਆਸਤ ਇੱਕ ਹੈ, ਇੱਕ ਖਿਡਾਰੀ ਦੀ ਜ਼ਿੰਦਗੀ ਹੋਰ ਤਰ੍ਹਾਂ ਦੀ ਹੁੰਦੀ ਹੈ, ਠੀਕ ਹੈ ਨਾ। ਤੇ ਮੈਂ ਤਾਂ ਇਹ ਗੱਲ ਨੂੰ ਸਮਝਦਾ ਬਈ ਸਿਆਸੀ ਜਿਹੜੀਆਂ ਤੁਹਾਡੀਆਂ ਰੰਜਿਸ਼ਾਂ, ਦੁਸ਼ਮਣਾਂ, ਸਿਆਸੀ ਬੋਲਬਾਲੇ ਅਲੱਗ ਹੋ ਸਕਦੇ ਆ, ਲੇਕਿਨ ਜਿਹੜੇ ਕੰਮ ਸਮਾਜਿਕ ਤੌਰ ਤੇ ਸੰਤ ਸੀਚੇਵਾਲ ਨੇ ਕੀਤੇ ਨੇ ਉਹਨਾਂ ਤੇ ਉਂਗਲੀਆਂ ਨਹੀਂ ਚੁੱਕਣੀਆਂ ਚਾਹੀਦੀਆਂ।
ਇਹ ਸਿਚੁਏਸ਼ਨ ਫਿਲਹਾਲ ਤੁਹਾਡੀ ਇਸ ਬਾਰੇ ਕੀ ਰਾਏ ਹੈ ਕਿ ਪ੍ਰਤਾਪ ਸਿੰਘ ਬਾਜਵਾ ਨੇ ਜੋ ਬੋਲਿਆ, ਤੁਸੀਂ ਉਸ ਤੋਂ ਸਹਿਮਤ ਹੋ ਜਾਂ ਨਹੀਂ? ਆਪਣੇ ਵਿਚਾਰ ਦੱਸਣਾ ਨਾ ਭੁੱਲਣਾ ਔਰ ਉਦੋਂ ਤੱਕ ਲਈ ਬਣੇ ਰਹੋ one india punjabi.